ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਦੀ ਤਾਨਾਸ਼ਾਹੀ ਨਹੀਂ ਚੱਲੇਗੀ! ਨਹੀਂ ਚੱਲੇਗੀ, ਨਹੀਂ ਚੱਲੇਗੀ! ਮੋਦੀ ਦੀ ਤਾਨਾਸ਼ਾਹੀ ਨਹੀਂ ਚੱਲੇਗੀ! ਨਹੀਂ ਚੱਲੇਗੀ, ਨਹੀਂ ਚੱਲੇਗੀ! ਮੋਦੀ ਦੀਆਂ ਕਿਸਾਨ ਮਾਰੂ ਨੀਤੀਆਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਦੀਆਂ ਕਿਸਾਨ ਮਾਰੂ ਨੀਤੀਆਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ।
ਮੈਂ ਸੁਖਦੇਵ ਸਿੰਘ ਹਰਿਆਊ, ਬਲਾਕ ਪ੍ਰਧਾਨ ਪਾਤੜਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇਹ ਜਿਹੜਾ ਅੱਜ ਵਾਲਾ ਮਾਰਚ ਆ ਸਾਡਾ, ਇਹ WTO ਦੇ ਅੱਜ ਮੀਟਿੰਗ ਮਤਲਬ ਸ਼ੁਰੂ ਹੋਈ ਹੋਈ ਹੈ। ਅਸੀਂ ਉਹਦਾ ਵਿਰੋਧ ਕਰਦੇ ਹੋਏ ਅੱਜ ਇਹ ਰੋਡਾਂ ਦੇ ਉੱਤੇ ਟਰੈਕਟਰ ਲਿਆ ਕੇ ਖਿਲਾਰੇ ਨੇ ਕਿ ਸਾਡੀ ਮੰਗ ਹੈ ਵੀ ਜਿਹੜੀ MSP ਤੇ ਸਵਾਮੀਨਾਥਨ ਦੀ ਰਿਪੋਰਟ ਜਿਹੜੇ ਉਹਦੇ ਵਿੱਚ ਇਹ ਅੜਿੱਕਾ ਪਾਉਂਦੀ ਹੈ WTO, ਵੀ ਇਹਨੂੰ ਪਿੱਛੇ ਹਟਾਇਆ ਜਾਵੇ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਇਹ ਸੰਯੁਕਤ ਮੋਰਚੇ ਦਾ ਜੀ, ਸੰਯੁਕਤ ਮੋਰਚੇ ਦਾ ਫੈਸਲਾ ਜੀ। ਹਾਂ ਜੀ।
ਕਿੰਨੇ ਕੁ ਟਰੈਕਟਰ ਸ਼ਾਮਲ ਹੋਏ ਨੇ ਅੱਜ?
ਟਰੈਕਟਰ ਸਾਰੇ ਸ਼ਹਿਰਾਂ ਦੇ ਵਿੱਚ ਮਤਲਬ ਟਰੈਕਟਰ ਖੜੇ ਹੋਣੇ ਨੇ ਜੀ, ਸਾਰੇ ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ।
ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਆਗੂ ਕਹਿਣਗੇ, ਉਸ ਤਰ੍ਹਾਂ ਅਸੀਂ ਨਾਲ ਚੱਲਦੇ ਰਵਾਂਗੇ। ਇਹ ਸੰਘਰਸ਼ ਹੌਲੀ ਹੌਲੀ ਹੋਰ ਤੇਜ਼ ਹੁੰਦਾ ਜਾਏਗਾ, ਤਿੱਖਾ ਹੁੰਦਾ ਜਾਏਗਾ।
ਰੋਸ ਮਾਰਚ ਕੀਤਾ ਜਾ ਰਿਹਾ ਹੈ WTO ਹੈ, ਉਹਦੇ ਵਿਰੋਧ ਵਾਸਤੇ ਹੈ, ਕਿਉਂਕਿ ਜਿੰਨੇ ਵੀ ਦੇਸ਼ ਵੱਡੇ ਭਾਰੀ ਦੇਸ਼ ਨੇ, ਇਹ ਕੁਛ ਤਾਕਤਾਂ ਉਹ ਨੇ ਵੀ ਜਿੰਨੇ ਦੇਸ਼ਾਂ ਦੀ ਆਲ ਵਰਲਡ ਦੀ ਪੂੰਜੀ ਹੈ, ਇਹ ਉਹਨਾਂ ਨੂੰ ਹੜੱਪਣਾ ਚਾਹੁੰਦੇ ਨੇ। ਪੰਜਾਬ ਜਿਹੜਾ ਮਤਲਬ ਹਿੰਦੁਸਤਾਨ ਹੈ, ਖੇਤੀ ਪ੍ਰਧਾਨ ਦੇਸ਼ ਹੈ, ਇਹਦੀ ਵੱਡੀ ਆਬਾਦੀ ਜਿਹੜੀ ਖੇਤੀ ਤੇ ਟਿਕੀ ਹੋਈ ਹੈ। ਇਸ ਕਰਕੇ ਜੇ ਅਸੀਂ ਖੇਤੀ ਬਚਾਉਣ ਵਾਸਤੇ ਟਰੈਕਟਰ ਖੜੇ ਕੀਤੇ ਨੇ ਤੇ ਆਪਣੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਵਿੱਚੋਂ, WTO ਵਿੱਚੋਂ ਆਪਾਂ ਨੂੰ ਬਾਹਰ ਨਿਕਲਣਾ ਚਾਹੀਦਾ ਹੈ, ਨਹੀਂ ਮਜ਼ਦੂਰ ਹੈ, ਕਿਸਾਨ ਹੈ, ਜੋ ਵੀ ਹੈ, ਤਾਂ ਉਹ ਮਾਰਿਆ ਜਾਊਗਾ।
ਭਜਨ ਸਿੰਘ ਧੂੜ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਮੀਤ ਪ੍ਰਧਾਨ।
ਆਪਾਂ ਨੂੰ
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਜਿਹੜਾ ਸਾਡੀ ਅੱਜ ਇਸ ਗੱਲ ਨੂੰ ਸਾਰੀ ਆਵਾਮ ਵਿੱਚ, ਸੰਸਾਰ ਤੱਕ ਸਾਡੀ ਗੱਲ ਪਹੁੰਚਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਗਲੀ ਗੱਲ, ਜਿਹੜੀ WTO ਹੈ, ਵਿਸ਼ਵ ਵਪਾਰ ਸੰਸਥਾ ਹੈ, ਉਹਦੇ ਵਿੱਚ ਸਾਡਾ ਦੇਸ਼ ਹੈ ਜਿਹੜਾ, ਉਹਦਾ ਇੱਕ ਹਿੱਸਾ ਮੈਂਬਰ ਬਣਿਆ ਹੋਇਆ। ਅੱਜ ਉਹਦੀ ਮੀਟਿੰਗ ਅਬੂ ਧਾਬੀ ਦੇ ਵਿੱਚ ਹੋਣ ਜਾ ਰਹੀ ਹੈ। ਉਹ ਉੱਥੇ ਤੈਅ ਕਰਨਾ ਹੈ ਵੀ ਇਹ ਲੋਕਾਂ ਨੂੰ ਕਿਵੇਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਹੈ, ਇੱਥੋਂ ਦੀ ਖੇਤੀ ਤੇ ਕਿਵੇਂ ਕੰਟਰੋਲ ਕਰਨਾ, ਇਹਨਾਂ ਨੂੰ ਕਿਵੇਂ ਭਾਅ ਦੇਣੇ ਨੇ, ਸਬਸਿਡੀਆਂ ਕਿਵੇਂ ਦੇਣੀਆਂ ਨੇ, ਇੱਥੋਂ ਦਾ ਜਿਹੜਾ ਖੇਤੀ ਕਿੱਤਾ ਹੈ, ਉਹ ਤੇ ਕਿਵੇਂ ਕੰਟਰੋਲ ਕਰਨਾ, ਉਹ ਤੇ ਕੰਟਰੋਲ ਕਰਨਾ ਚਾਹੁੰਦੇ ਨੇ। ਇੱਥੇ ਵੱਡੇ ਫਾਰਮ ਬਣਾਉਣਾ ਚਾਹੁੰਦੇ ਨੇ, ਜਾਂ ਇੱਥੋਂ ਦਾ ਜਿਹੜਾ ਬਾਜ਼ਾਰ ਹੈ, ਛੋਟੇ ਦੁਕਾਨਦਾਰ ਨੇ, ਉਹਨਾਂ ਨੂੰ ਖਤਮ ਕਰਕੇ ਇੱਥੇ ਵੱਡੇ ਮਾਲ ਲਿਆਉਣੇ ਚਾਹੁੰਦੇ ਨੇ। ਤੇ ਜਿਹੜਾ ਸਾਡਾ ਕਾਰਪੋਰੇਟ ਸੈਕਟਰ ਹੈ, ਜਿਵੇਂ ਸਾਡੀਆਂ ਸੜਕਾਂ ਨੇ, ਇਹ ਤੇ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਾਉਣਾ ਚਾਹੁੰਦੇ ਨੇ, ਜਾਂ ਸੜਕਾਂ ਨੇ, ਹਵਾਈ ਜਹਾਜ਼ ਨੇ, ਸਾਡੇ ਸਕੂਲ ਨੇ, ਸਾਡੇ ਹਸਪਤਾਲ ਨੇ, ਸਾਰਾ ਕੁਝ ਸਾਡਾ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਦੇਣਾ ਚਾਹੁੰਦੇ ਨੇ। ਇਸ ਰੋਸ ਦੇ ਵਜੋਂ ਅਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹਾਂ।
ਸਾਰੇ ਦੇਸ਼ ਭਰ ਦੇ ਵਿੱਚ ਇਹ ਟਰੈਕਟਰ ਬਾਹਰ ਕੱਢਣੇ ਆ। ਖੱਟੜ ਕਹਿੰਦਾ ਸੀਗਾ ਵੀ ਟਰੈਕਟਰ ਹਾਈਵੇ ਤੇ ਨਿਕਲਣ ਨਹੀਂ ਦੇਣੇ ਮੈਂ, ਤੇ ਕਿਸਾਨਾਂ ਨੇ ਟਰੈਕਟਰ ਹਾਈਵੇ ਤੇ ਕੱਢ ਕੇ ਇਹ ਗੱਲ ਵਿਖਾਤੀ ਆ ਕਿ ਅਸੀਂ ਟਰੈਕਟਰ ਬਾਹਰ ਕੱਢਣੇ। ਟਰੈਕਟਰ ਹੀ ਸਾਡੀ ਸਾਰੀ ਪੂੰਜੀ ਹੈ, ਟਰੈਕਟਰ ਹੀ ਸਭ ਕੁਝ ਨੇ ਜੀ ਜ਼ਿਮੀਂਦਾਰਾਂ ਦੇ। ਇਸ ਕਰਕੇ ਟਰੈਕਟਰ ਅੱਜ ਬਾਹਰ ਕੱਢਿਆ। WTO ਦਾ ਅੱਜ ਵਿਰੋਧ ਆ ਸਾਡੇ ਵੱਲੋਂ, ਤੇ ਉਧਰੋਂ ਖੱਟੜ ਨੂੰ ਕਰਾਰਾ ਜਵਾਬ ਆ ਵੀ ਕਿਸਾਨਾਂ ਦੇ ਟਰੈਕਟਰ ਹੀ ਹਾਈਵੇ ਤੇ ਚੱਲਣਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਟਰੈਕਟਰ ਦੇ ਨਾਲ?
ਟਰੈਕਟਰ ਦੇ ਨਾਲ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਜ਼ਿਮੀਂਦਾਰਾਂ ਦੇ ਲਈ ਟਰੈਕਟਰ ਹੀ ਸਭ ਤੋਂ ਵੱਡਾ ਸਾਧਨ ਆ ਜੀ। ਅਸੀਂ ਫਸਲ ਦੀ ਢੋਆ ਢੁਆਈ ਤੋਂ ਲੈ ਕੇ ਆਉਣ ਜਾਣ ਤੱਕ ਲੈ ਕੇ, ਜੇ ਸਾਨੂੰ ਲੜਾਈ ਲੜਨੀ ਪੈਂਦੀ ਹੈ ਤਾਂ ਟਰੈਕਟਰ ਹੀ ਸਾਡੇ ਘਰ ਬਣ ਜਾਂਦੇ ਨੇ। ਪਿਛਲੇ ਅੰਦੋਲਨ 'ਚ ਕਿਸਾਨਾਂ ਨੇ ਇਹ ਕਰਕੇ ਦਿਖਾਇਆ ਹੈ ਦਿੱਲੀ ਦੇ ਮੋਰਚੇ 'ਚ।
ਸਰਕਾਰ ਕਹਿੰਦੀ ਵੀ ਟਰੈਕਟਰ ਤੁਸੀਂ ਦਿੱਲੀ ਲੈ ਕੇ ਨਹੀਂ ਜਾ ਸਕਦੇ, ਬੱਸਾਂ ਜਾ ਸਕਦੇ।
ਜਾਵਾਂਗੇ ਦਿੱਲੀ ਲੈ ਕੇ ਜੀ ਅਸੀਂ।
ਕੋਈ ਗੱਲ ਨਹੀਂ ਜੀ, ਸਰਕਾਰ ਨੇ ਆਪਣਾ ਕੰਮ ਕਰਨਾ, ਕਿਸਾਨ ਜਥੇਬੰਦੀ ਨੇ ਆਪਣਾ ਕੰਮ ਕਰਨਾ ਹੈ। ਸੰਯੁਕਤ ਕਿਸਾਨ ਮੋਰਚੇ ਨੇ 14 ਤਰੀਕ ਤੋਂ ਦਿੱਲੀ ਜਾਣ ਦਾ ਸੱਦਾ ਦਿੱਤਾ ਹੈ। ਜੇ ਸੰਯੁਕਤ ਮੋਰਚਾ ਆਖੂਗਾ ਕਿ ਟਰੈਕਟਰਾਂ ਤੇ ਦਿੱਲੀ ਜਾਣਾ ਤਾਂ ਟਰੈਕਟਰਾਂ ਤੇ ਦਿੱਲੀ ਜਾਇਆ ਜਾਊਗਾ ਜੀ। ਫਿਰ
ਸੰਘਰਸ਼ ਤੁਹਾਡਾ ਜਾਰੀ ਰਹੂਗਾ?
ਸੰਘਰਸ਼ ਜਾਰੀ ਰਹੂਗਾ ਜੀ।
ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹੀ ਹੈ ਜੀ, ਜਿਹੜੇ ਇਹ ਇੱਥੇ ਆਪਣੇ ਮੁੰਡੇ ਨੂੰ ਸਜ਼ਾ, ਉਹਨੂੰ ਮਾਰਿਆ, ਕਤਲ ਕੀਤਾ ਗਿਆ ਮੁੰਡੇ ਦਾ, ਉਹਦੇ ਤੇ ਪਰਚਾ ਹੋਵੇ ਉਹਨਾਂ ਬੰਦਿਆਂ ਦੇ, ਦੂਜਿਆਂ ਤੇ, ਜਿਨ੍ਹਾਂ ਨੇ ਉਹਨੂੰ ਮਾਰਿਆ ਹੈ, ਸ਼ਹੀਦ ਕੀਤਾ ਮੁੰਡੇ ਨੂੰ। ਉਹ ਸਾਡਾ ਸ਼ਹੀਦ ਹੈ ਜੀ ਕਿਸਾਨ ਅੰਦੋਲਨ ਦਾ, ਸੰਯੁਕਤ ਕਿਸਾਨ ਮੋਰਚਾ ਉਹਨੂੰ ਸ਼ਹੀਦ ਮੰਨਦਾ ਜੀ ਆਪਣਾ। ਤੇ ਉਹਨਾਂ ਨੂੰ ਸਜ਼ਾ ਮਿਲੇ, ਉਹਨਾਂ ਦੇ ਪਰਚੇ ਹੋਣੇ ਚਾਹੀਦੇ ਸਾਰਿਆਂ ਤੇ। MSP ਦੀ ਲੜਾਈ ਤੇ ਚੱਲਦੀ ਪਈ ਜੀ। ਸੰਯੁਕਤ ਮੋਰਚੇ ਨੇ 14 ਤਰੀਕ ਦਾ ਸੱਦਾ ਦਿੱਤਾ ਕਿ MSP ਚਾਹੀਦੀ, ਸਾਰੀਆਂ ਫਸਲਾਂ ਤੇ MSP ਚਾਹੀਦੀ ਸਾਨੂੰ, ਚਾਰ ਜਾਂ ਪੰਜ ਫਸਲਾਂ ਤੇ MSP ਨਹੀਂ ਚਾਹੀਦੀ, ਸਾਨੂੰ ਹਰੇਕ ਫਸਲ ਤੇ MSP ਚਾਹੀਦੀ ਆ।